ਕੁੜੀ ਦਾ ਵਿਆਹੇ ਵਤਰੇ ਬੰਦੇ ਤੇ ਦਿਲ ਆ ਗਿਆ, ਕਹਿੰਦੀ ਇਹ ਦਿਲ ਮੈਂ ਹਾਸਲ ਕਰਕੇ ਰਹੂੰਗੀ, ਦਿਲ ਜਿੱਤ ਕੇ ਰਹੂੰਗੀ। ਉਹਦੀ ਜਿਹੜੇ ਘਰ ਵਾਲੀ ਸੀਗੀ ਵਿਆਹੇ ਵਤਰੇ ਬੰਦੇ ਦੀ, ਉਹਨੂੰ ਕਹਿੰਦੀ ਦੱਸ ਕਿੰਨੇ ਪੈਸੇ ਮੰਗਦੀ ਆ, ਓਨੇ ਪੈਸੇ ਦੇ ਦੂੰਗੀ। ਉਹ ਵੀ ਅੱਗੋਂ ਤੇਜ਼ ਸੀਗੀ, ਕਹਿੰਦੀ ਦੱਸ ਤੂੰ ਕਿੰਨੇ ਦੇਂਗੀ? ਤੇ ਉਹ ਕਹਿੰਦੀ ਮੈਂ ਤੈਨੂੰ ਦੇ ਦੂੰਗੀ ਢਾਈ ਕੁ ਕਰੋੜ। ਤੇ ਉਹ ਕਹਿੰਦੀ ਚਲੋ ਠੀਕ ਆ ਭਾਈ, ਢਾਈ ਕਰੋੜ ਦੇ ਦੀ ਮੈਨੂੰ, ਤੇ ਕਰਨਾ ਕੀ ਹੋਊਗਾ? ਆਂਦੀ ਡਿਵੋਰਸ ਲੈ ਲਈ। ਉਹ ਕਹਿੰਦੀ ਚੱਲ ਤੂੰ ਪਹਿਲਾਂ ਪੈਸੇ ਤਾਂ ਪਾ, ਫਿਰ ਲੈ ਲਾਂਗੇ। ਤੇ ਬਾਅਦ ਚ ਕੀ ਹੋਇਆ ਭਾਈ, ਕੋਰਟ ਕਾਰਟ ਤੱਕ ਗੱਲ ਪਹੁੰਚ ਗਈ ਹੈਗੀ ਹੈ, ਪੈਸੇ ਵੀ ਕਹਿੰਦੇ ਦੇ ਦਿੱਤੇ ਸੀਗੇ। ਇਹ ਪੈਸਿਆਂ ਵੱਟੇ ਪਿਆਰ ਵੀ ਮਿਲ ਜਾਂਦਾ।
ਬਰਾੜ ਸਾਹਿਬ, ਇਹ ਪੈਸਿਆਂ ਵੱਟੇ ਪਿਆਰ ਮਿਲਦਾ ਕਿ ਨਹੀਂ ਮਿਲਦਾ, ਇਹਦੀ ਇੱਕ ਅਟੈਂਪਟ ਜ਼ਰੂਰ ਕੀਤੀ ਗਈ ਹੈ। ਬੜਾ ਹਾਸੋਹੀਣਾ ਵੀ ਮਾਮਲਾ ਹੈ। ਇਹਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਅੱਜ ਕੱਲ੍ਹ ਕਿਸ ਕਿਸਮ ਦੇ ਵਪਾਰ ਚੱਲ ਪਏ ਹੈ। ਚੀਨ ਤੋਂ ਇਹ ਖਬਰ ਆ, ਬੜੀ ਫਨੀ ਕਿਸਮ ਦੀ ਖਬਰ ਵੀ ਕਹਿ ਸਕਦੇ ਹਾਂ ਬਰਾੜ ਸਾਹਿਬ। ਚੀਨ ਦੇ ਵਿੱਚ ਇੱਕ ਔਰਤ ਨੂੰ ਇੱਕ ਵਿਆਹੇ ਵਰੇ ਬੰਦੇ ਦੇ ਨਾਲ ਪਿਆਰ ਹੋ ਗਿਆ ਤੇ ਉਹ ਪਿਆਰ ਹਾਸਲ ਕਰਨ ਦੇ ਲਈ ਉਹਨੇ ਸੋਚਿਆ ਕਿ ਚਲੋ ਕੁਝ ਪੈਸੇ ਵੀ ਆਪਾਂ ਇਸ ਵਪਾਰ ਦੇ ਵਿੱਚ ਲਾ ਕੇ ਦੇਖ ਲਈਏ। ਇਹ ਬਰਾੜ ਸਾਹਿਬ ਇਹਨਾਂ ਦੀ ਕਹਾਣੀ ਹੈ ਜਿਹੜੀ ਇਹ ਕਾਫੀ ਪਹਿਲਾਂ ਤੋਂ ਚੱਲੀ ਆ ਰਹੀ ਸੀਗੀ। ਅਸਲ ਦੇ ਵਿੱਚ ਜਿਹੜਾ ਬੰਦਾ ਉਹਦਾ ਨਾਮ ਹਾਨ ਦੱਸਿਆ ਜਾ ਰਿਹਾ, ਜਿਹੜਾ ਫਿਊਜੀਅਨ ਪ੍ਰੋਵਿੰਸ ਆਫ ਚਾਈਨਾ ਦਾ ਵਾਸੀ ਸੀਗਾ। ਇਹਨੇ ਬਰਾੜ ਸਾਹਿਬ ਦੋ ਹਜ਼ਾਰ ਤੇਰਾਂ ਦੇ ਵਿੱਚ ਯਾਂਗ ਨਾਮ ਦੀ ਲੜਕੀ ਦੇ ਨਾਲ ਵਿਆਹ ਕਰ ਲਿਆ। ਹਾਨ ਦਾ ਵਿਆਹ ਯਾਂਗ ਨਾਲ ਹੁੰਦਾ ਦੋ ਹਜ਼ਾਰ ਤੇਰਾਂ ਦੇ ਵਿੱਚ, ਪਰ ਬਾਅਦ ਵਿੱਚ ਇਸ ਬੰਦੇ ਦਾ ਆਪਣੀ ਕੁਲੀਗ ਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਚੱਲ ਪੈਂਦਾ। ਇਹ ਬੰਦਾ ਜਿਹੜਾ ਬਰਾੜ ਸਾਹਿਬ ਵਿਆਹਿਆ ਵਰਿਆ ਬੰਦਾ ਸੀਗਾ, ਇਹਦੇ ਘਰ ਦੋ ਬੱਚੀਆਂ ਨੇ ਵੀ ਜਨਮ ਲਿਆ ਹੋਇਆ ਸੀ, ਪਰ ਇਸ ਤੋਂ ਬਾਵਜੂਦ ਇਹ ਪਿਆਰ ਦੀਆਂ ਪੀਂਘਾਂ ਬਾਹਰ ਝੂਟਦਾ ਰਿਹਾ। ਬਾਹਰ ਬਰਾੜ ਸਾਹਿਬ ਜਿਹੜੇ ਜਿਹੜਾ ਇਹਦਾ ਐਕਸਟਰਾ ਮੈਰਿਟਲ ਅਫੇਅਰ ਸੀਗਾ, ਉਹਦੇ ਵਿੱਚੋਂ ਵੀ ਇਹਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਨਵੰਬਰ ਦੋ ਹਜ਼ਾਰ ਬਾਈ ਤੋਂ ਉਹ ਜਿਹੜੀ ਲੇਡੀ ਸੀਗੀ, ਜਿਹੜੀ ਚਾਹੁੰਦੀ ਸੀ ਕਿ ਇਹ ਵਿਆਹਿਆ ਵਰਿਆ ਬੰਦਾ ਆਪਣੀ ਘਰਵਾਲੀ ਨੂੰ ਛੱਡ ਕੇ ਮੇਰੇ ਨਾਲ ਰਹਿਣ ਲੱਗ ਪਵੇ, ਪਰ ਉਹ ਬੰਦਾ ਇਹੀ ਕਹਿ ਦਿੰਦਾ ਸੀ ਕਿ ਮੈਂ ਉਹਨੂੰ ਕਿਵੇਂ ਛੱਡ ਸਕਦਾ, ਉਹ ਮੇਰੇ ਨਾਲ ਲੀਗਲੀ ਲਾਅਫੁਲ ਤਰੀਕੇ ਦੇ ਨਾਲ ਉਹਨੇ ਵਿਆਹ ਕਰਵਾਇਆ, ਇਹ ਤਾਂ ਤੂੰ ਦੇਖ, ਤੂੰ ਆਪਣੇ ਤੌਰ 'ਤੇ ਦਿਮਾਗ ਦੀ ਕੋਈ ਕੋਸ਼ਿਸ਼ ਕਰ, ਕੋਈ ਸਾਜ਼ਿਸ਼ ਬਣਾ ਕਿ ਆਪਾਂ ਜਿਹੜਾ ਇੱਕ ਵਿਆਹੇ ਵਰਿਆਂ ਵਾਲੀ ਜ਼ਿੰਦਗੀ ਬਤੀਤ ਕਰਨ ਲੱਗੀਏ। ਉਸ ਤੋਂ ਬਾਅਦ ਬਰਾੜ ਸਾਹਿਬ ਇਹਨੇ ਇਹ ਸੋਚਿਆ ਕਿ ਕਿਉਂ ਨਾ ਇਸ ਬੰਦੇ ਦੀ ਘਰਵਾਲੀ ਨੂੰ ਹੀ ਜਾ ਕੇ ਆਫਰ ਦਿੱਤਾ ਜਾਵੇ। ਇਹਨੇ ਉਸ ਲੇਡੀ ਤੱਕ, ਯਾਂਗ ਤੱਕ ਅਪਰੋਚ ਕੀਤੀ, ਉਹਨੂੰ ਜਾ ਕੇ ਕਿਹਾ ਕਿ ਮੈਂ ਚਾਹੁੰਦੀ ਹਾਂ ਤੂੰ ਆਪਣੇ ਪਤੀ ਨੂੰ ਡਾਈਵੋਰਸ ਦੇ ਦੇ, ਇਹਦੇ ਲਈ ਮੈਂ ਤੈਨੂੰ ਵਧੀਆ ਅਮਾਊਂਟ ਵੀ ਪੇ ਕਰ ਸਕਦੀ ਹਾਂ। ਦੋਹਾਂ ਦਾ ਬਰਾੜ ਸਾਹਿਬ ਜਿਹੜਾ ਇਹ ਨੈਗੋਸੀਏਸ਼ਨ ਸੀਗੀ ਉਹ ਕਰ ਕਰਾ ਕੇ ਦੋ ਮਿਲੀਅਨ ਯੂਆਨ ਦੇ ਵਿੱਚ ਐਗਰੀਮੈਂਟ ਹੋ ਗਿਆ। ਉਹ ਕਹਿੰਦੀ ਕਿ ਠੀਕ ਹੈ, ਦੋ ਮਿਲੀਅਨ ਬਰਾੜ ਸਾਹਿਬ ਇਹ ਤਿੰਨ ਕਰੋੜ ਤੋਂ ਥੋੜ੍ਹਾ ਇੰਡੀਅਨ ਰੁਪੀਸ ਦੇ ਵਿੱਚ ਘੱਟ ਅਮਾਊਂਟ ਬਣਦਾ ਹੈ। ਉਹਨੇ ਕਿਹਾ ਕਿ ਠੀਕ ਹੈ, ਪਰ ਮੇਰੀ ਇੱਕ ਸ਼ਰਤ ਹੈ ਕਿ ਪਹਿਲਾਂ ਤੂੰ ਡਾਈਵੋਰਸ ਦੇ, ਫਿਰ ਮੈਂ ਤੈਨੂੰ ਇਹ ਪੈਸਾ ਪੇ ਕਰ ਦੂੰਗੀ। ਉਹ ਜਿਹੜੀ ਲੇਡੀ ਸੀਗੀ ਉਹਨੇ ਕਿਹਾ ਕਿ ਨਹੀਂ, ਬਾਅਦ ਵਿੱਚ ਕੀ ਪਤਾ ਤੂੰ ਪੇ ਕਰੇ ਨਾ ਕਰੇ, ਮੈਨੂੰ ਪੈਸਾ ਐਡਵਾਂਸ ਦੇ ਵਿੱਚ ਚਾਹੀਦਾ ਹੈ। ਬਾਅਦ ਵਿੱਚ ਇਹਨਾਂ ਦੀ ਡੀਲ ਫਿਫਟੀ ਫਿਫਟੀ ਤੋਂ ਥੋੜ੍ਹਾ ਅੱਪ ਜਾ ਕੇ ਹੋ ਗਈ। ਉਹਨੇ ਕਿਹਾ ਕਿ ਇੱਕ ਪੁਆਇੰਟ ਦੋ ਮਿਲੀਅਨ ਯੂਆਨ, ਇੱਕ ਕਰੋੜ ਤੀਹ ਲੱਖ ਇੰਡੀਅਨ ਰੁਪੀਸ ਜਿਹੜੇ ਹੈ ਉਹ ਮੈਨੂੰ ਤੂੰ ਐਡਵਾਂਸ ਦੇ ਵਿੱਚ ਪੇ ਕਰ ਦੇ। ਉਹ ਕਹਿੰਦੀ ਠੀਕ ਹੈ। ਐਂਡ ਆਫ ਟਵੈਂਟੀ ਟਵੈਂਟੀ ਟੂ, ਦੋ ਹਜ਼ਾਰ ਬਾਈ ਦੇ ਅੰਤ ਵਾਲੇ ਮਹੀਨੇ ਦਸੰਬਰ ਦੇ ਵਿੱਚ ਬਰਾੜ ਸਾਹਿਬ ਉਹਨੇ ਇਹ ਅਮਾਊਂਟ ਲੈ ਲਿਆ।
ਉਸ ਤੋਂ ਬਾਅਦ ਉਹ ਲਗਾਤਾਰ ਉਹਨੂੰ ਅਪਰੋਚ ਕਰਦੀ ਰਹੀ ਕਿ ਡਿਵੋਰਸ ਦੇ ਤੂੰ ਹਜੇ ਕੋਈ ਪ੍ਰੋਸੀਡਿੰਗ ਫਾਈਲ ਨਹੀਂ ਕੀਤੀ ਤੇ ਇਹ ਤੇਰੀ ਗੱਲ ਗਲਤ ਹੈ। ਇਹ ਬਰਾੜ ਸਾਹਿਬ ਲੰਮਾ ਸਮਾਂ ਇਹਨੇ ਇੰਤਜ਼ਾਰ ਕੀਤਾ ਤੇ ਬਾਅਦ ਵਿੱਚ ਇਹਨੇ ਜਾ ਕੇ ਕੋਰਟ ਦੇ ਵਿੱਚ ਅਪੀਲ ਦਾਇਰ ਕਰ ਦਿੱਤੀ ਕਿ ਮੇਰੇ ਤੋਂ ਪੈਸੇ ਵੀ ਲੈ ਲਏ ਹੈ ਤੇ ਹੁਣ ਇਹ ਪੈਸੇ ਲੈ ਕੇ ਮੁੱਕਰ ਵੀ ਗਈ ਹੈ। ਇੱਕ ਪੁਆਇੰਟ ਦੋ ਮਿਲੀਅਨ ਯੁਆਨ ਲਿਆ ਇਹਨੇ, ਮੈਂ ਇਹਨੂੰ ਕਿਹਾ ਸੀ ਇੰਨੇ ਰੁਪਈਆਂ ਦੇ ਵਿੱਚ ਆਪਣਾ ਪਤੀ ਛੱਡ ਦੇ, ਡਿਵੋਰਸ ਦੇ ਦੇ, ਅਜੇ ਤੱਕ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਇਹਦੀ ਅਪੀਲ ਬਰਾੜ ਸਾਹਿਬ ਜਿਹੜੀ ਹੈਗੀ ਆ ਉਹਦੇ ਵਿੱਚ ਜਦੋਂ ਕੋਰਟ ਨੇ ਕਿਹਾ ਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਇਹ ਤੁਹਾਡਾ ਤਰੀਕਾ ਕਿਹੜਾ ਹੋਇਆ, ਤੁਸੀਂ ਕਿਸੇ ਦਾ ਚੰਗਾ ਭਲਾ ਹੱਸਦਾ ਵਸਦਾ ਘਰ ਉਜਾੜ ਰਹੇ ਹੋ, ਤੁਹਾਡਾ ਤਰੀਕਾ ਨੈਤਿਕ ਤੌਰ 'ਤੇ ਗਲਤ ਹੈ, ਪਰ ਇਸ ਦੇ ਬਾਵਜੂਦ ਇਹ ਦੱਸ ਦਿਓ ਕਿ ਲਿਖਤ ਦੇ ਵਿੱਚ ਕੋਈ ਤੁਹਾਡੇ ਕੋਲ ਕਾਗਜ਼ ਹੈਗਾ। ਤਾਂ ਇਸ ਲੇਡੀ ਦਾ ਕਹਿਣਾ ਸੀ ਸਾਡਾ ਇੱਕ ਜਸਟ ਵਰਬਲ ਅਗਰੀਮੈਂਟ ਹੋਇਆ ਸੀਗਾ, ਹੋਰ ਅਸੀਂ ਲਿਖਤ ਦੇ ਵਿੱਚ ਕੁਝ ਨਹੀਂ ਕੀਤਾ। ਕੋਰਟ ਨੇ ਕਿਹਾ ਕਿ ਫਿਰ ਦੋ ਚੀਜ਼ਾਂ ਨੇ ਇਹਦੇ ਉੱਤੇ। ਇਹ ਬਰਾੜ ਸਾਹਿਬ ਕੋਰਟ ਸੀਗਾ ਸੀਸ਼ੀ ਪੀਪਲਸ ਕੋਰਟ, ਉਹਨੇ ਕਿਹਾ ਕਿ ਤੁਹਾਡੀ ਜਿਹੜੀ ਇਹ ਰਿਕੁਐਸਟ ਆ, ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਇਹ ਵਾਇਲੇਟ ਕਰਦੀ ਆ ਸੁਸਾਇਟੀ ਮੋਰਲ ਸਟੈਂਡਰਡ, ਦੂਜੇ ਤੌਰ 'ਤੇ ਪਬਲਿਕ ਆਰਡਰ ਨੂੰ ਵੀ ਵਾਇਲੇਟ ਕਰਦੀ ਹੈ, ਤੇ ਤੀਜਾ ਜਿਹੜਾ ਸਭ ਤੋਂ ਮਹੱਤਵਪੂਰਨ ਚੀਜ਼ ਆ ਉਹ ਇਹ ਕਿ ਇੱਕ ਲਾਫੁਲ Marriage ਦਾ ਤੁਸੀਂ ਨੁਕਸਾਨ ਕਰਨ ਦੀ ਭਾਵਨਾ ਰੱਖੀ ਹੈ, ਇਸ ਕਰਕੇ ਤੁਹਾਡੀ ਇਹਦੇ ਲਈ ਸੁਣਵਾਈ ਨਹੀਂ ਹੋ ਸਕਦੀ, ਉਲਟਾ ਤੁਹਾਨੂੰ ਫਾਈਨ ਕੀਤਾ ਜਾ ਸਕਦਾ ਹੈ। ਤੇ ਇਹ ਜਿਹੜੀ ਪਟੀਸ਼ਨ ਸੀ ਬਰਾੜ ਸਾਹਿਬ ਉਹ ਰਿਜੈਕਟ ਕਰ ਦਿੱਤੀ ਗਈ। ਉਹ ਕਹਿੰਦੀ ਕਿ ਉਹਨੇ ਕੋਰਟ ਦੇ ਵਿੱਚ ਇਹ ਵੀ ਕਿਹਾ ਕਿ ਮੇਰੀ ਜਿਹੜੀ ਪੂਰੀ ਜ਼ਿੰਦਗੀ ਦੀ ਕਮਾਈ ਸੀਗੀ ਉਹ ਮੈਂ ਇਸ ਚੀਜ਼ ਦੇ ਉੱਤੇ ਲਾ ਬੈਠੀ ਹਾਂ, ਹੁਣ ਇਸ ਵੇਲੇ ਮੈਂ ਇੱਕ ਗਰੀਬਾਂ ਵਾਲੀ ਜ਼ਿੰਦਗੀ ਬਤੀਤ ਕਰ ਰਹੀ ਹਾਂ। ਇੱਥੇ ਕੋਰਟ ਦਾ ਇਹ ਕਹਿਣਾ ਸੀ ਕਿ ਤੁਹਾਨੂੰ ਇਹ ਕਿਸੇ ਨੇ ਨਹੀਂ ਕਿਹਾ ਸੀਗਾ, ਤੁਹਾਨੂੰ ਧੱਕੇ ਨਾਲ ਥੋੜ੍ਹੀ ਇਹ ਪੇ ਕਰਵਾਇਆ ਗਿਆ, ਤੁਸੀਂ ਆਪ ਕੀਤਾ ਤੇ ਆਪ ਹੀ ਭੁਗਤੋ।
ਬਿਲਕੁਲ ਜੀ, ਇੰਨਾ ਕੁਛ ਕਿਹਾ ਤਾਂ ਅਗਲੇ ਕੁਐਸਚਨ ਇਹ ਆਉਂਦੀ ਆ ਵੀ ਚਲੋ ਬੰਦੇ ਦਾ ਕੀ ਕਹਿਣਾ ਵੀ ਮੈਂ ਕਿੱਧਰ ਜਾਣਾ, ਕੀ ਗੱਲਬਾਤ ਆ। ਇੱਕ ਪਾਸੇ ਇਹ ਫੈਮਿਲੀ ਵਾਲੇ ਪਾਸੇ ਉਹਨੂੰ ਫਾਇਦਾ ਵੀ ਹੋ ਰਿਹਾ ਤੇ ਜਿਹੜੀ ਦੂਜੀ ਜਾਲੀ ਫੈਮਿਲੀ ਬਣਾਈ ਆ ਉਹਦੇ ਪਾਸੋਂ ਘਾਟਾ ਵੀ ਪੈ ਰਿਹਾ। ਘਰ ਦਾ ਘਰ ਹੀ ਪੈਸੇ ਉੱਪਰ ਨੀਚੇ ਲਈ ਜਾਂਦਾ, ਇਹਦੇ ਹਿਸਾਬ ਨਾਲ ਤਾਂ ਜ਼ਿਆਦਾ ਜਿਹੜੇ ਜੱਜ ਜੁੱਜ ਖਾਈ ਜਾਂਦੇ ਨੇ, ਵਕੀਲ ਖਾਈ ਜਾਂਦੇ ਹੋਣੇ ਆ। ਇੱਕ ਬੰਦੇ ਦਾ ਕਮੈਂਟ ਆਇਆ ਦੀ, ਕਹਿੰਦਾ ਦੋਨੇ ਹੀ ਰੱਖ ਲੈਂਦਾ।
ਬਰਾੜ ਸਾਹਿਬ ਇਹਦੇ ਬਾਰੇ ਤਾਂ ਕੀ ਕਿਹਾ ਜਾ ਸਕਦਾ, ਪਰ ਇੰਨਾ ਜ਼ਰੂਰ ਪਤਾ ਕਿ ਜਿਹੜਾ ਇਹ ਬੰਦਾ ਸੀਗਾ, ਜਿਹੜਾ ਇਹਦਾ ਐਕਸਟਰਾ ਮੈਰਿਟਲ ਅਫੇਅਰ ਸੀਗਾ, ਉਹਦੇ ਵੱਲੋਂ ਜਿਹੜਾ ਕੋਰਟ ਪ੍ਰੋਸੀਡਿੰਗ ਤੱਕ ਦਾ ਜੋ ਵੀ ਆਈਡੀਆ ਸੀ ਉਹ ਇਸ ਬੰਦੇ ਦਾ ਸੀਗਾ, ਤੇ ਉਹਦੇ ਉੱਤੇ ਇਹ ਇੱਕ ਉਦੋਂ ਵੀ ਵੱਧ ਅਮਾਊਂਟ ਆ ਜਿਹੜਾ ਇਹ ਪੇ ਕਰ ਬੈਠਾ। ਦੋ ਮਿਲੀਅਨ ਦੀ ਜਿਹੜੀ ਡੀਲ ਹੋ ਰਹੀ ਸੀਗੀ ਉਹ ਤਾਂ ਵੱਖਰੀ ਸੀਗੀ, ਉਹਦਾ ਤਾਂ ਇਹਨੂੰ ਸ਼ਾਇਦ ਹੋ ਸਕਦਾ ਉਹ ਵੀ ਇਹਨੇ ਇੰਨੇ ਹੀ ਬੰਦੇ ਨੇ ਪੇ ਕਰਨੇ ਹੁਣ ਆਪਣੀ ਘਰਵਾਲੀ ਨੂੰ ਇਨਡਾਇਰੈਕਟਲੀ। ਪਰ ਇਹ ਪਤਾ ਲੱਗਿਆ ਕਿ ਕੋਰਟ ਪ੍ਰੋਸੀਡਿੰਗਸ ਦੇ ਉੱਤੇ ਤੇ ਜਿਹੜਾ ਵੀ ਇਹਦਾ ਲੀਗਲ ਖਰਚਾ ਆਇਆ ਉਹਦੇ ਉੱਤੇ ਛੇ ਮਿਲੀਅਨ ਯੂਆਨ ਦਾ ਜਿਹੜਾ ਖਰਚਾ ਆਇਆ, ਤਕਰੀਬਨ ਜਿਹੜਾ ਬਰਾੜ ਸਾਹਿਬ ਇੰਡੀਅਨ ਕਰੰਸੀ ਦੇ ਵਿੱਚ ਦੇਖਿਆ ਜਾਵੇ ਅੱਠ ਕਰੋੜ ਦੇ ਨੇੜੇ ਤੇੜੇ ਇਹ ਪਹੁੰਚ ਜਾਣਾ। ਇਹ ਇਸ ਬੰਦੇ ਨੇ ਕੀਤਾ ਜੀ, ਇਸ ਪਰਸਨ ਨੇ ਜਿਹੜਾ ਚਾਹੁੰਦਾ ਸੀ ਕਿ ਮੈਨੂੰ ਡਾਈਵੋਰਸ ਮਿਲ ਜਾਵੇ।
ਬਿਲਕੁਲ ਜੀ, ਫਿਰ ਇਹ ਤਾਂ ਐਂ ਆਂਦਾ ਸੀ ਵੀ ਘਰ ਦਾ ਪੈਸਾ ਘਰੇ ਹੀ ਆ ਜਾਣਾ, ਜੇ ਨਾ ਕੁਛ ਹੋਇਆ ਤਾਂ ਵੀ ਠੀਕ ਆ, ਜੇ ਹੋ ਗਿਆ ਤਾਂ ਤਾਂ ਵੀ ਠੀਕ ਆ। ਭਾਈ ਇਹੋ ਜਿਹੇ ਬੰਦੇ ਫਿਰ ਜਿਹੜੇ ਹੁੰਦੇ ਆ, ਵੇਖੋ ਧੋਖਾ ਕਰ ਰਿਹਾ ਸੀਗਾ, ਬਾਅਦ 'ਚ ਇਹਦੀ ਘਰ ਵਾਲੀ ਨਾਲ ਬਣਨੀ ਵੀ ਨਹੀਂ ਹੈਗੀ ਵੈਸੇ ਜ਼ਿੰਦਗੀ ਭਰ ਵੀ ਤੂੰ ਤਾਂ ਭਾਈ ਆਹ ਗੱਲਬਾਤ ਕੀਤੀ ਹੈਗੀ ਆ। ਇਹ ਬੰਦੇ ਟਿਕਦੇ ਕਿਉਂ ਨਹੀਂ ਭਾਈ?
ਬਰਾੜ ਸਾਹਿਬ ਦੇਖੋ ਇਹ ਤਾਂ ਹੁਣ ਕੀ ਕਿਹਾ ਜਾ ਸਕਦਾ, ਇੱਥੇ ਚੰਗੇ ਲੋਕਾਂ ਦੀਆਂ ਵੀ ਬਹੁਤ ਸਾਰੀਆਂ ਐਗਜ਼ਾਮਪਲਾਂ ਪਈਆਂ ਨੇ ਕਿ ਉਹ ਕੁਛ ਵੀ ਕਰ ਜਾਂਦੇ ਆ, ਬਹੁਤ ਮਤਲਬ ਹੱਦ ਤੱਕ ਚਲੇ ਜਾਂਦੇ ਆ ਕਿ ਕਿਸੇ ਨਾਲ ਜਦੋਂ ਨਿਭਾਉਣਾ ਹੋਵੇ ਸਾਥ ਕਿਸੇ ਦਾ। ਤੇ ਮਾੜੇ ਦੀਆਂ ਐਗਜ਼ਾਮਪਲਾਂ ਤਾਂ ਆਪਾਂ ਆਏ ਦਿਨ ਦੇਖਦੇ ਹਾਂ, ਬੜੀਆਂ ਆਪਾਂ ਭਿਆਨਕ ਖਬਰਾਂ ਵੀ ਕੀਤੀਆਂ ਪਾਸਟ ਦੇ ਵਿੱਚ, ਜਿਵੇਂ ਕੇਰਲ ਦੇ ਵਿੱਚ ਇੱਕ ਬੰਦਾ ਸੀਗਾ ਜਿਹਨੂੰ ਡਾਈਵੋਰਸ ਚਾਹੀਦਾ ਸੀ, ਡਾਈਵੋਰਸ ਮਿਲ ਨਹੀਂ ਸੀ ਰਿਹਾ ਤੇ ਉਹ ਬੰਦੇ ਨੇ ਬਹੁਤ ਖਤਰਨਾਕ ਸੱਪ ਪਾਲ ਲਏ, ਕਿਸੇ ਤੋਂ ਲੈ ਆਇਆ ਸੱਪ ਖਰੀਦ ਕੇ ਤੇ ਉਹ ਸੱਪ ਲੜਵਾ ਦਿੱਤੇ ਸੀ ਉਹਨੇ ਆਪਣੀ ਘਰਵਾਲੀ ਨੂੰ। ਸੋ ਬਰਾੜ ਸਾਹਿਬ, ਇੱਥੇ ਹਰ ਕਿਸਮ ਦਾ ਬੰਦਾ ਪਾਇਆ ਜਾਂਦਾ ਜੀ, ਚੰਗੇ ਲੋਕਾਂ ਦੀਆਂ ਵੀ ਐਗਜ਼ਾਮਪਲਾਂ ਤੇ ਮਾੜੇ ਲੋਕ ਵੀ ਇੱਥੇ ਮਾੜੇ ਤੋਂ ਮਾੜੇ ਪਏ ਨੇ ਜੀ।